Sangrur ਤੇ ਧੂਰੀ ਵਾਲਿਓ, ਇਸ ਵਾਰ ਇਹ ਸੋਚ ਕੇ ਦੇਖਿਓ ਵੀ ਪੰਜਾਬ ਤੇ ਦੁਨੀਆ ਦੇ ਵਿੱਚ ਕੁਝ ਬੰਦੇ ਹੁੰਦੇ ਨੇ ਜਿਨ੍ਹਾਂ ਦੇ ਗਿੱਟਿਆਂ ਤੇ ਗੋਡਿਆਂ ਦੇ ਵਿੱਚ ਦਮ ਹੁੰਦਾ ਵਾ। ਤੁਹਾਨੂੰ ਵੀ ਪਤਾ ਵੀ ਪੰਜਾਬ ਦੇ ਲੀਡਰਾਂ ਦੇ ਵਿੱਚ ਗਿੱਟਿਆਂ ਤੇ ਗੋਡਿਆਂ 'ਚ ਦਮ ਨਹੀਂ, ਤੇ ਪੰਜਾਬ ਦੇ ਲੋਕ ਵੀ ਨੇ ਜਿਹੜੇ, ਉਹ ਵੀ ਸਾਡੇ ਜ਼ਿਆਦਾਤਰ ਪੰਜਾਬ ਦੇ ਵਿੱਚ ਮੁਰਦਾ ਵਸਦੇ ਨੇ। ਪਰ Sangrur ਨੇ ਹਮੇਸ਼ਾ ਤਬਦੀਲੀ ਦੇ ਵਿੱਚ ਤੇ ਹਿੰਮਤ ਹੀ ਦਿਖਾਈ ਆ, ਤਬਦੀਲੀ ਵੀ ਕੀਤੀ ਆ ਤੇ ਹਿੰਮਤ ਵੀ ਦਿਖਾਈ ਆ। ਬਾਈ ਜੀ, ਇਸ ਵਾਰ ਤੁਹਾਡੇ ਉਹ ਯੋਧਾ ਚੋਣਾਂ ਦੇ ਵਿੱਚ ਆਜ਼ਾਦ ਉਮੀਦਵਾਰ ਖੜਨ ਲੱਗਿਆ ਵਾ, ਬਲਵਿੰਦਰ ਸਿੰਘ ਸੇਖੋਂ, ਜਿਹਨੇ ਆਸ਼ੂ ਦੀ ਮੰਜੀ ਠੋਕੀ ਸੀਗੀ, ਜਿਹੜਾ ਕੈਬਨਿਟ ਮੰਤਰੀ ਸੀਗਾ, ਉਹਦਾ ਨਜਾਇਜ਼ ਹੁਕਮ ਨਹੀਂ ਮੰਨਿਆ, ਸਸਪੈਂਡ ਹੋ ਗਿਆ, ਡਿਸਮਿਸ ਹੋ ਗਿਆ ਯੋਧਾ। ਉਹ ਜੱਜਾਂ ਨੂੰ ਕਟਹਿਰੇ ਦੇ ਵਿੱਚ ਖੜਾ ਕੀਤਾ। ਕੈਪਟਨ ਅਮਰਿੰਦਰ ਸਿੰਘ ਦਾ OSD ਸੀਗਾ ਕੈਪਟਨ ਸੰਦੀਪ ਸਿੰਘ ਸੰਧੂ, ਉਹਨੂੰ ਕਿਹਾ ਵੀ ਪੰਜਾਬ ਦੇ ਵਿੱਚ ਇਹਦੀ ਅਗਵਾਈ ਦੇ ਵਿੱਚ ਚਿੱਟਾ ਵਿਕਦਾ ਸੀਗਾ ਤੇ ਰਾਣੂ ਦਾ ਸਰਪ੍ਰਸਤ ਸੀਗਾ ਇਹ ਕੈਪਟਨ ਸੰਦੀਪ ਸਿੰਘ ਸੰਧੂ। ਤੇ ਹੋਰ ਛੱਡੋ ਤੁਸੀਂ, ਅੱਜ ਤੱਕ ਕਿਸੇ ਪੰਜਾਬ ਦੇ ਲੀਡਰ ਨੇ, ਕਿਸੇ ਪੰਜਾਬ ਦੇ ਉਸ ਬੰਦੇ ਨੇ ਐਡੀ ਗੈਰਤ ਤੇ ਹਿੰਮਤ ਦਿਖਾਈ ਆ, ਜਿਹਨੇ ਹਾਈ ਕੋਰਟ ਦੀ ਚੌਥੀ ਰਿਪੋਰਟ ਦੇ ਵਿੱਚ ਦੱਸਿਆ ਵਾ ਵੀ ਅਨੰਦਪੁਰ ਸਾਹਿਬ ਦੇ ਵਿੱਚ ਅਮਰਜੀਤ ਸਿੰਘ ਚਾਵਲਾ ਦੀ ਅਗਵਾਈ ਦੇ ਵਿੱਚ ਚਿੱਟਾ ਵਿਕਦਾ ਸੀ। ਦਿਖਾਈ ਆ ਕਿਸੇ ਮੀਡੀਆ ਤੇ ਕਿਸੇ ਨੇ ਹਿੰਮਤ ਇੰਨੀ, ਜਾਂ ਕਿਸੇ ਪੰਜਾਬ ਦੇ ਬੁੱਧੀਜੀਵੀ ਨੇ ਹਿੰਮਤ, ਕਿਸੇ ਨੇ ਇਹ ਹਿੰਮਤ ਦਿਖਾਈ ਆ ਵੀ ਜਿਹੜੀ ਹਾਈ ਕੋਰਟ ਦੇ ਵਿੱਚ ਚੌਥੀ ਰਿਪੋਰਟ ਖੁੱਲਦੀ ਨਹੀਂ ਹੈਗੀ, ਉਹਦੇ ਵਿੱਚ ਕੈਬਨਿਟ ਮੰਤਰੀਆਂ ਦੇ ਨਾਂ ਨੇ, ਉਹਦੇ ਵਿੱਚ ਪੰਜਾਬ ਦੇ ਦੋ ਸਾਬਕੀ ਡੀਜੀਪੀਆਂ ਦੇ ਨਾਂ ਨੇ, ਐਮਐਲਏ ਦੇ ਨਾਂ ਤੇ ਪੁਲਿਸ ਅਫਸਰਾਂ ਦੇ ਨਾਂ ਨੇ, ਜਿਨ੍ਹਾਂ ਨੇ 17 ਸਾਲਾਂ ਦੇ ਵਿੱਚ ਚਿੱਟੇ ਦੀ, ਜਿਨ੍ਹਾਂ ਦੀ ਅਗਵਾਈ ਦੇ ਵਿੱਚ ਚਿੱਟਾ ਵਿਕਿਆ ਤੇ ਲੱਖਾਂ ਨੌਜਵਾਨਾਂ ਨੂੰ ਇਹਨਾਂ ਨੇ ਚਿੱਟੇ ਦੇ ਨਾਲ ਮਾਰਤਾ। Sangrur ਵਾਲਿਓ, ਇਸ ਵਾਰ ਮੌਕਾ ਵੀਰਿਓ ਤੁਹਾਡੇ ਕੋਲ, ਅਣਖੀ ਤੇ ਗੈਰਤਮੰਦ ਲੋਕੋ, ਇਸ ਵਾਰ ਮੌਕਾ ਤੁਹਾਡੇ ਕੋਲ। ਤੁਹਾਡੇ ਕੋਲ ਹੀਰਾ ਬੰਦਾ ਮਿਲਿਆ ਬਲਵਿੰਦਰ ਸਿੰਘ ਸੇਖੋਂ। ਉਹ ਬਲਵਿੰਦਰ ਸਿੰਘ ਸੇਖੋਂ ਤੁਹਾਨੂੰ ਹੀਰਾ ਬੰਦਾ ਮਿਲਿਆ ਵਾ। ਅੱਜ ਤੱਕ ਕਿਸੇ ਨੇ ਕਿਹਾ ਵੀ ਪੰਜਾਬ ਦੇ ਵਿੱਚ ਅਫੀਮ ਡੋਡੇ ਖੁੱਲੇ ਹੋਣੇ ਚਾਹੀਦੇ ਨੇ, ਵੀ ਚਿੱਟੇ ਦਾ ਜੇ ਲੱਕ ਤੋੜਨਾ ਤਾਂ ਅਫੀਮ ਡੋਡੇ ਖੁੱਲੇ ਹੋ ਸਕਦੇ ਨੇ? ਕਿਸੇ ਨੇ ਜੀਭ ਤੇ ਰੋਕ, ਜੀਭ ਦੇ ਥੱਲੇ ਰੱਖਣ ਵਾਲੀ ਗੋਲੀ ਕਰਕੇ ਖੁੱਲ ਕੇ ਬੋਲਿਆ ਵਾ? ਉਹ ਬੋਲਿਆ ਬਲਵਿੰਦਰ ਸਿੰਘ ਸੇਖੋਂ, ਪੰਜਾਬ ਦਾ ਦਰਦੀ, 21ਵੀਂ ਸਦੀ ਦਾ ਮਹਾਨ ਯੋਧਾ ਬਲਵਿੰਦਰ ਸਿੰਘ ਸੇਖੋਂ। ਹੁਣ ਤੁਹਾਡੇ ਕੋਲ ਮੌਕਾ ਵੀਰਿਓ। ਮੈਂ ਹਮੇਸ਼ਾ ਕਹਿਣਾ ਹੁੰਦਾ ਵੀ ਅਸੀਂ 84 ਲੱਖ ਜੂਨਾਂ ਭੁਗਤ ਕੇ ਇਸ ਧਰਤੀ ਤੇ ਜੰਮੇ ਆ। ਖਾ ਪੀ ਕੇ, ਖਾ ਲਿਆ ਪੀ ਲਿਆ, ਬੱਚੇ ਪੈਦਾ ਕਰਕੇ ਨਾ ਮਰ ਜਿਓ, ਕੁਛ ਸਮਾਜ ਲਈ ਤੇ ਆਉਣ ਵਾਲੀਆਂ ਪੀੜ੍ਹੀਆਂ ਲਈ ਕੁਛ ਕਰਕੇ ਮਰਿਓ। Balvinder Singh sekho ਹਮੇਸ਼ਾ ਕਹਿੰਦਾ, ਜੇ ਚਿੱਟੇ ਦਾ ਲੱਕ ਤੋੜਨਾ, ਅਫੀਮ ਤੇ ਖਸਖਸ, ਅਫੀਮ ਤੇ ਡੋਡੇ ਦੇ ਕਾਰਡ ਵੀ ਬਣਨੇ ਚਾਹੀਦੇ ਨੇ ਤੇ ਖੇਤੀ ਵੀ ਹੋਣੀ ਚਾਹੀਦੀ ਆ। ਭਗਵੰਤ ਮਾਨ ਤਾਂ ਐਮਪੀ ਵੇਲੇ ਖੁੱਲ ਕੇ ਇਸ ਮੁੱਦੇ ਦੀ ਹਮਾਇਤ ਕਰਦਾ ਹੁੰਦਾ ਸੀਗਾ।
ਕਿੰਨਾ ਉਹ ਗੰਦੇ ਸਿਸਟਮ ਤੇ ਸੱਟ ਮਾਰਦਾ ਵਾ। ਸੱਚਾਈ ਕਰਕੇ ਉਹ ਡਿਸਮਿਸ ਹੋਇਆ ਨਾ। ਇਹਦੇ ਕਰਕੇ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਅਫੀਮ ਡੋਡਿਆਂ ਦੀ, ਜਿਹੜੇ ਨਾ ਮੇਰੇ ਨਾਲ ਸਹਿਮਤ ਨੇ, ਅਫੀਮ ਡੋਡਿਆਂ ਦੀ ਵਕਾਲਤ ਕਰਨ ਵਾਲੇ, ਸੱਚ ਨਾਲ ਖੜਨ ਵਾਲੇ ਤੇ ਜਿਹੜੇ ਚਾਹੁੰਦੇ ਨੇ। ਹੁਣ ਤੁਸੀਂ ਦੇਖੋ, ਸ਼ਰਾਬ ਦੇ ਨਾਲ ਇੰਨੇ ਲੋਕ ਮਰ ਗਏ, ਕਬੱਡੀ ਖਿਡਾਰੀਆਂ ਦੇ ਨਾਲ ਇੰਨੀ ਨਜਾਇਜ਼ ਹੋਈ, ਕੋਈ ਬਾਈ ਜੀ ਰਾਜਨੀਤਿਕ ਲੀਡਰ ਆਇਆ? ਬਲਵਿੰਦਰ ਸਿੰਘ ਖੜਿਆ ਨਾ, ਕਿਉਂਕਿ ਬਾਈ ਜੀ ਕਿਸੇ ਬੰਦੇ ਦੇ ਵਿੱਚ ਅਣਖ ਤੇ ਗੈਰਤ ਹੁੰਦੀ ਆ, ਕਿਸੇ ਤੇ ਅਕਾਲ ਪੁਰਖ ਪਰਮਾਤਮਾ ਅਣਖ ਤੇ ਗੈਰਤਮੰਦ ਭਰਦਾ ਹੁੰਦਾ, ਉਹ ਹੈਗਾ ਬਲਵਿੰਦਰ ਸਿੰਘ ਸੇਖੋਂ। ਇਹਦੇ ਕਰਕੇ ਉਹਨੂੰ ਲੋਕ ਸਭਾ ਦੇ ਵਿੱਚ ਭੇਜੋ, ਸਾਡਾ ਅਫੀਮ ਡੋਡਿਆਂ ਵਾਲਾ ਮਸਲਾ ਵੀ ਹੱਲ ਹੋ ਸਕਦਾ ਵਾ, ਨਸਲਾਂ ਵੀ ਬਚ ਸਕਦੇ ਆ। ਜਿਹੜੀ ਹਾਈ ਕੋਰਟ ਦੇ ਵਿੱਚ ਚੌਥੀ ਰਿਪੋਰਟ ਆ, ਅਮਰਜੀਤ ਸਿੰਘ ਚਾਵਲਾ ਵਰਗੇ ਜਿਹੜੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਨੇ, ਜਿਨ੍ਹਾਂ ਨੇ ਅਨੰਦਪੁਰ ਸਾਹਿਬ ਦੀ ਉਹਨਾਂ ਦੀ ਅਗਵਾਈ 'ਚ ਚਿੱਟਾ ਵਿਕਿਆ ਵਾ, ਜਿਹੜਾ ਕੈਪਟਨ ਅਮਰਿੰਦਰ ਸਿੰਘ ਦਾ OSD ਹੁੰਦਾ ਸੀਗਾ, ਅਰੂਸਾ ਆਲਮ ਦਾ ਦਿਓਰ, ਜਿਹਦੇ ਅਗਵਾਈ ਦੇ ਵਿੱਚ ਪੰਜਾਬ 'ਚ ਚਿੱਟਾ ਵਿਕਦਾ ਹੁੰਦਾ ਸੀ। ਆਸ਼ੂ ਜੀ ਨੇ ਗੁੜ ਮੰਡੀ ਦੇ ਵਿੱਚ ਬੰਬ ਧਮਾਕੇ ਕਰਾਏ ਸੀ। ਰਾਜਾ ਵੜਿੰਗ ਦੇ ਸਾਲੇ ਦੀ ਸ਼ੈਲਰਾਂ ਦੇ ਵਿੱਚ ਕਣਕ ਕੱਢੀ ਜਾਂਦੀ ਸੀਗਾ ਗਰੀਬਾਂ ਨੂੰ ਦਿੱਤੀ ਜਾਣ ਵਾਲੀ। ਜਿਹੜੇ ਬੰਦੇ ਨੇ ਉਸ ਮੁੱਦੇ ਨੂੰ ਚੱਕਿਆ ਸੀਗਾ ਤੇ ਰਾਜਾ ਵੜਿੰਗ ਤੇ ਆਸ਼ੂ ਹੋਣਾਂ ਨੇ ਪੁਲਿਸ ਨੂੰ ਚੁਕਾ ਕੇ ਉਹਦੇ ਗੁਰਮੁਖ ਸਿੰਘ ਦੇ ਟੱਟੀ ਵਾਲੀ ਜਗ੍ਹਾ ਤੇ ਡੰਡਾ ਦਿੱਤਾ ਸੀ, ਅੱਜ ਤੱਕ ਇਨਸਾਫ ਨਹੀਂ ਮਿਲਿਆ। ਉਹਨਾਂ ਦੇ ਵਿਰੁੱਧ ਖੁੱਲ੍ਹ ਕੇ ਬੋਲਿਆ ਬਲਵਿੰਦਰ ਸਿੰਘ ਸੇਖੋਂ। ਇਹਦੇ ਕਰਕੇ ਪੰਜਾਬੀਓ, ਗੁਰੂ ਗੋਬਿੰਦ ਸਿੰਘ ਦੇ ਵਾਰਸ ਹੋ ਤੁਸੀਂ, ਇਸ ਵਾਰ ਇਸ ਯੋਧੇ ਨੂੰ ਜ਼ਰੂਰ ਜਿਤਾਓ। ਜੇ ਹੁਣ ਤੁਹਾਡੇ ਕੋਲ ਮੌਕਾ ਖੁੰਝ ਗਿਆ ਨਾ, ਤਾਂ ਅਫੀਮ ਡੋਡਿਆਂ ਦਾ ਮੁੱਦਾ ਵੀ ਆਪਣਾ ਹੱਲ ਨਹੀਂ ਹੋਣਾ ਹੈਗਾ, ਤੇ ਫਿਰ ਸਾਨੂੰ ਇਹ ਪੰਜਾਬ ਦੀਆਂ ਨਸਲਾਂ ਨੂੰ ਮਾਰਨ ਵਾਲੇ ਫਿਰ ਉਦਾਂ ਹੀ ਖੁੱਲ੍ਹੇ ਫਿਰਨਗੇ। ਜੇਕਰ ਤੁਸੀਂ ਪੰਜਾਬ ਦੀ ਆਵਾਜ਼ ਰੱਖਣੀ ਆ ਤਾਂ ਬਲਵਿੰਦਰ ਸਿੰਘ ਯੋਧੇ ਵਰਗਿਆਂ ਨੂੰ ਲੋਕ ਸਭਾ ਦੇ ਵਿੱਚ ਭੇਜੋ, ਤਾਂ ਹੀ ਅਸੀਂ ਪੰਜਾਬ ਦੇ, ਅਸੀਂ ਕਹਾਂਗੇ ਅਸੀਂ ਗੁਰੂ ਗੋਬਿੰਦ ਸਿੰਘ ਦੇ ਵਾਰਸ ਹਾਂ। ਜ਼ਿੰਦਗੀ ਤਾਂ ਵੀਰੇ ਕੁੱਤੇ ਬਿੱਲੇ ਵੀ ਜਿਉਂਦੇ ਨੇ, ਅਸੀਂ ਤਾਂ ਉਸ ਸਰਬੰਸਦਾਨੀ ਦੇ ਬਾਜਾਂ ਵਾਲੇ ਦੇ ਵਾਰਸ ਹਾਂ, ਜਿਹੜੇ ਕਿ 84 ਕੱਟ ਕੇ ਜੰਮੇ ਆ ਤੇ ਇਹ ਚਾਹੁੰਦੇ ਆ ਵੀ ਸਾਡਾ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ ਹੋਵੇ। ਬਲਵਿੰਦਰ ਸਿੰਘ ਸੇਖੋਂ ਸਾਹਿਬ, ਤੁਹਾਡੇ ਨਾਲ ਆ ਤੇ ਤੁਹਾਡੇ ਨਾਲ ਰਵਾਂਗੇ, ਤੁਹਾਡੀ ਇਮਾਨਦਾਰੀ ਨਾਲ ਤੇ ਤੁਹਾਡੀ ਦਲੇਰੀ ਕਰਕੇ। ਬਹੁਤ ਬਹੁਤ ਧੰਨਵਾਦ।